ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਅਕਸਰ ਦੇਖਿਆ ਹੋਣਾ ਕਿ ਗੁਰਦੁਆਰਾ ਸਾਹਿਬਾਂ ਦੇ ਵਿੱਚ, ਮੰਦਰਾਂ ਦੇ ਵਿੱਚ ਹਨਾ ਬਹੁਤ ਚੀਜ਼ਾਂ ਚੜਾਈਆਂ ਹੁੰਦੀਆਂ ਨੇ। ਉਹਦੇ ਵਿੱਚੋਂ ਕੁਝ ਤੁਸੀਂ ਅਕਸਰ ਦੇਖਿਆ ਹੋਣਾ ਕਿ ਹਰ ਗੁਰੂ ਘਰ, ਕੋਈ ਗੁਰੂ ਘਰ ਹੀ ਹੋਵੇਗਾ ਜਿੱਥੇ ਨਾ ਹੋਵੇ, ਨਹੀਂ ਤਾਂ ਨਮਕ ਅਤੇ ਝਾੜੂ ਹਨਾ ਬਹੁਤ ਗੁਰੂ ਘਰਾਂ ਦੇ ਵਿੱਚ ਚੜਾਏ ਹੁੰਦੇ ਆ। ਆਪਣੇ ਮਨ ਦੇ ਵਿੱਚ ਹਨਾ ਕਈਆਂ ਦੇ ਇਹ ਵੀ ਆਉਂਦਾ ਸਵਾਲ ਵੀ ਇਹ ਕਿਉਂ ਚੜਾਏ ਹੁੰਦੇ ਆ ਹਨਾ, ਇਹਨਾਂ ਦੇ ਪਿੱਛੇ ਕੀ ਬਣਿਆ ਹੋਏਗਾ, ਕੀ ਕਾਰਨ ਹੋਵੇਗਾ ਜਿਹੜਾ ਕਿ ਇਹ ਚੀਜ਼ਾਂ ਇੱਥੇ ਚੜਾਈਆਂ ਜਾਂਦੀਆਂ ਨੇ। ਦੇਖੋ, ਵੈਸੇ ਤਾਂ ਗੁਰੂ ਘਰ ਜਿਹੜੀ ਵੀ ਚੀਜ਼ ਤੁਸੀਂ ਲੈ ਕੇ ਜਾਵੋਗੇ, ਗੁਰੂ ਸਾਹਿਬ ਉਸੇ ਚੀਜ਼ ਨੂੰ ਪ੍ਰਵਾਨ ਕਰਦੇ ਆ ਹਨਾ। ਇੱਕ ਸਰਧਾ ਹੁੰਦੀ ਹੈ ਹਨਾ, ਕਿਸੇ ਨੂੰ ਹੁੰਦਾ ਵੀ ਮੈਂ ਗੁਰੂ ਘਰ ਦੇ ਵਿੱਚ, ਤੁਸੀਂ ਦੇਖਿਆ ਹੋਣਾ ਜਿਵੇਂ ਬਾਬਾ ਦੀਪ ਸਿੰਘ ਜੀ ਦੇ ਨਾ, ਆਮ ਤੌਰ ਤੇ ਸ਼ਹੀਦ ਸਿੰਘਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਕਿ ਕਾਲੇ ਜਿਹੜੇ ਹੁੰਦੇ ਹੈਗੇ ਮੋਠ, ਮਾਂਹ ਤੇ ਆਪਣਾ ਦਲੇ ਹੋਏ ਛੋਲੇ, ਤੇਲ, ਘਿਓ ਹਨਾ, ਇਹ ਆਮ ਚੜਾਇਆ ਜਾਂਦਾ ਹੈਗਾ। ਦੇਖੋ, ਜਿੱਥੋਂ ਇਹ ਮਰਿਆਦਾ ਸ਼ੁਰੂ ਹੋਈ ਹੈਗੀ, ਉਹਦੇ ਪਿੱਛੇ ਵੀ ਹਨਾ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਮਕਸਦ ਹੁੰਦਾ ਸੀਗਾ ਹਨਾ। ਜਿਵੇਂ ਕਿ ਚਲੋ ਅੱਜ ਆਪਾਂ ਕਹਿ ਦਿੰਦੇ ਆ ਵੀ ਇਹ ਆਪਣੇ ਘਰ ਦੀ ਬਰਕਤ ਵਾਸਤੇ ਹੈਗਾ ਹਨਾ, ਇਹ ਆਪਣੇ ਘਰ ਦਾ ਦਾਨ ਪੁੰਨ ਨਿਕਲ ਜਾਂਦਾ ਹੈਗਾ, ਜਾਂ ਕਈ ਭੈਣ ਭਰਾ ਮੇਰੇ ਵਰਗੇ ਹਨਾ ਦੇਖਾ ਦੇਖੀ ਵੀ ਉਹ ਚੀਜ਼ ਨੂੰ ਕਰੀ ਜਾਂਦੇ ਨੇ, ਪਰ ਪਤਾ ਕੁਛ ਨਹੀਂ ਹੁੰਦਾ ਹਨਾ ਵੀ ਕੀ ਚੀਜ਼ ਹੈਗੀ। ਅੱਜ ਆਪਾਂ ਇਹ ਸਾਰੀਆਂ ਚੀਜ਼ਾਂ ਦੇ ਬਾਰੇ ਤੁਹਾਨੂੰ ਦੱਸਾਂਗੇ ਹਨਾ, ਜਿੰਨੀ ਕੁ ਮੈਨੂੰ ਨੌਲੇਜ ਹੈ ਉਨੀ ਕੁ ਮੈਂ ਤੁਹਾਡੇ ਨਾਲ ਲੈ ਕੇ ਆਈ ਹਾਂ ਕਿ ਕਿਸ ਚੀਜ਼ ਦੀ ਹੈ ਨਾ ਕੀ ਮਰਿਆਦਾ ਹੈਗੀ, ਕਿਵੇਂ ਚੱਲੀ ਹੈਗੀ, ਇਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਗੱਲ ਕਰਦੇ ਕਿ ਘਰ ਗੁਰੂ ਘਰਾਂ ਦੇ ਵਿੱਚ ਝਾੜੂ ਤੇ ਨਮਕ ਕਿਉਂ ਚੜਾਏ ਜਾਂਦੇ ਆ ਹਨਾ। ਜ਼ਿਆਦਾਤਰ ਤੁਸੀਂ ਪਟਿਆਲੇ ਦੁੱਖ ਨਿਵਾਰਨ ਸਾਹਿਬ ਹੈ ਹਨਾ, ਉੱਥੇ ਦੇਖਿਓ ਤੁਸੀਂ ਬਹੁਤ ਵੱਡੇ ਵੱਡੇ ਹਨਾ ਢੇਰ ਲੱਗੇ ਪਏ ਹੁੰਦੇ ਆ ਨਮਕ ਦੇ, ਝਾੜੂ ਦੇ। ਤੇ ਇੱਕ ਗੁਰਦੁਆਰਾ ਸਾਹਿਬ ਮਸਤੂਆਣਾ ਸਾਹਿਬ ਆਪਣੇ ਹਨਾ ਬਾਬਾ ਅਤਰ ਸਿੰਘ ਜੀ ਦਾ, ਉੱਥੇ ਵੀ ਬਹੁਤ ਨਮਕ ਝਾੜੂ ਚੜ੍ਹਦੇ ਆ ਹਨਾ। ਤੇ ਆਪਣੇ ਸੰਗਰੂਰ ਹੈਗਾ ਹਨਾ, ਉੱਥੇ ਵੀ ਗੁਰੂ ਸਾਹਿਬ ਜੀ ਆਏ ਨੇਗੇ ਤੇ ਨੌਵੀਂ ਪਾਤਸ਼ਾਹ ਵੀ ਆਏ ਨੇਗੇ। ਤੇ ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਵੀਡੀਓ ਦੇ ਵਿੱਚ ਹਨਾ ਕਿ ਨਾਨਕਿਆਣਾ ਸਾਹਿਬ ਉੱਥੇ ਵੀ ਬਹੁਤ ਚੜ੍ਹਦੇ ਹੈਗੇ ਹਨਾ। ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ ਹਨਾ, ਸਭ ਤੋਂ ਪਹਿਲੀ ਗੱਲ ਤਾਂ ਇਤਿਹਾਸ ਦੇ ਵਿੱਚ ਆਪਣੇ ਜਿਹੜੇ ਵੀ ਹੁੰਦੇ ਬਜ਼ੁਰਗ ਪੁਰਾਣੇ ਦੱਸਦੇ ਹੈਗੇ ਹਨਾ ਕਿ ਪਹਿਲਾਂ ਨਾ ਤੁਸੀਂ ਦੇਖਿਆ ਹੀ ਆ ਵੀ ਬਜ਼ੁਰਗ ਸੀ ਜਿਹੜੇ ਉਹ ਨਮਕ ਦੇ ਨਾਲ ਹੀ ਕੱਪੜੇ ਧੋਂਦੇ ਸੀਗੇ, ਨਮਕ ਦੇ ਨਾਲ ਹੀ ਹਨਾ ਚਲੋ ਖਾਣਾ ਪੀਣਾ ਹੁੰਦਾ ਸੀ ਹਨਾ, ਜਿਵੇਂ ਕਿ ਅੱਜ ਕੱਲ੍ਹ ਦੀਆਂ ਚੀਜ਼ਾਂ ਨੇ ਇਹ ਨਹੀਂ ਹੁੰਦੀਆਂ ਸੀਗੀਆਂ ਹਨਾ। ਕੋਈ ਕਹਿੰਦੇ ਪਿਆਰਾ ਸੀਗਾ ਗੁਰੂ ਦਾ ਹਨਾ, ਉਹ ਕਹਿੰਦੇ ਨਮਕ ਲੈ ਕੇ ਜਦੋਂ ਗੁਰੂ ਘਰ ਗਿਆ ਹਨਾ, ਪਹਿਲਾਂ ਤਾਂ ਇਹ ਡੇਰੇ ਦੇ ਵਿੱਚ ਕਿਹਾ ਗਿਆ ਕਿ ਵੀ ਉੱਥੇ ਗਿਆ ਹਨਾ, ਤਾਂ ਉਹਨਾਂ ਨੇ ਸਾਰਿਆਂ ਨੇ ਹਨਾ ਉਸ ਨਮਕ ਨੂੰ ਖਾਧਾ ਤੇ ਉਹਨਾਂ ਨੂੰ ਬੜਾ ਵੀ ਇਹ ਸਾਰਾ ਭੋਜਨ ਸੀ ਜਿਹੜਾ ਸਵਾਦ ਲੱਗਿਆ ਹਨਾ। ਫਿਰ ਉਹਨਾਂ ਨੇ ਸੋਚਿਆ ਵੀ ਕਿਉਂ ਨਾ ਗਰੀਬ ਅਮੀਰ ਤਾਂ ਚਲੋ ਜਿਹੜੇ ਹੈਗੇ ਨੇ ਉਹ ਤਾਂ ਆਪਣਾ ਸਾਰਾ ਕੁਝ ਖਾ ਲੈਂਦੇ ਨੇ, ਜਿਹੜਾ ਗਰੀਬ ਹੈ ਉਹ ਹਰ ਇੱਕ ਹਨਾ ਇਸ ਚੀਜ਼ ਦੇ ਨਾਲ ਆਪਦੀ ਭੋਜਨ, ਆਪਦੀ ਰੋਟੀ ਖਾ ਸਕਦੇ। ਗਰੀਬ ਆਮ ਤੌਰ ਤੇ ਨਮਕ ਦੇ ਨਾਲ ਰੋਟੀ ਖਾਂਦੇ। ਪੁਰਾਣੇ ਬਜ਼ੁਰਗ ਹਨਾ ਨਮਕ ਦੇ ਨਾਲ ਹੀ ਕੱਪੜੇ ਧੋਣੇ, ਨਮਕ ਦੇ ਨਾਲ ਹੀ ਹਨਾ ਰੋਟੀ ਖਾਣੀ, ਬਹੁਤ ਵਿਚਾਰੇ ਜਿਹੜੇ ਗਰੀਬ ਘਰਾਂ ਦੇ ਵਿੱਚ ਹਨਾ ਹੁੰਦੇ ਸੀਗੇ ਉਹ ਇਸ ਤਰੀਕੇ ਦੇ ਨਾਲ ਹੀ ਕਰਦੇ ਸੀ। ਮੈਂ ਆਪਣੀ ਦਾਦੀ ਨੂੰ ਵੀ ਦੇਖਿਆ ਕਈ ਵਾਰੀ ਹਨਾ, ਕੋਈ ਜ਼ਿਆਦਾ ਮੈਲਾ ਕੱਪੜਾ ਹੁੰਦਾ ਸੀਗਾ ਹਨਾ, ਉਹ ਉਸ ਦੇ ਵਿੱਚ ਨਮਕ ਪਾ ਲੈਂਦੇ ਹੁੰਦੇ ਸੀਗੇ। ਮੈਂ ਤਾਂਹੀਓ ਤੁਹਾਨੂੰ ਦੱਸਦੀ ਹੁੰਦੀ ਆ ਨਾ ਵੀ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਆਪਾਂ ਨੂੰ ਬਜ਼ੁਰਗਾਂ ਤੋਂ ਹੀ ਸਿੱਖਣ ਨੂੰ ਮਿਲਦੀਆਂ ਨੇਗੀਆਂ।
ਤੇ ਜਿਹੜਾ ਝਾੜੂ ਸੀਗਾ ਹਨਾ, ਕਹਿੰਦੇ ਵੀ ਉਹ ਗੁਰੂ ਘਰ ਦੇ ਵਿੱਚ ਹਨਾ ਸਫਾਈ ਵਾਸਤੇ ਮਤਲਬ ਕਿ ਉਹਨੇ ਰੱਖਿਆ ਸੀਗਾ। ਹੌਲੀ ਹੌਲੀ ਇਹ ਮਰਿਆਦਾ ਬਣਦੀ ਗਈ ਹਨਾ, ਵੀ ਇਸੇ ਤਰੀਕੇ ਦੇ ਨਾਲ ਨਮਕ, ਝਾੜੂ, ਕਈ ਹੁਣ ਸੁੱਖਾਂ ਵੀ ਬਾਹਰ ਆਉਂਦੀਆਂ ਨੇ ਹਨਾ। ਇਹ ਮੇਰੀ ਖੁਦ ਦੀ ਹੱਡ ਬੀਤੀ ਹੈ ਕਿ ਮਸਤੂਆਣਾ ਸਾਹਿਬ ਹਨਾ, ਮੇਰੇ ਨਾ ਅੱਖਾਂ ਦੇ ਉੱਪਰ ਨਾ ਵੱਡੀਆਂ ਵੱਡੀਆਂ ਮਤਲਬ ਕਿ ਆਪਾਂ ਕਹਿ ਦਿੰਦੇ ਜਿਵੇਂ ਫੁੰਸੀਆਂ ਜਿਹੀਆਂ ਹੋ ਜਾਂਦੀਆਂ ਹੁੰਦੀਆਂ ਸੀ, ਕਈ ਉਹਨਾਂ ਨੂੰ ਕੁਝ ਹੋਰ ਵੀ ਨਾਂ ਲੈਂਦੇ ਹੈਗੇ, ਭੌਰੀ ਆ ਨਿਕਲੀਆਂ ਹੁੰਦੀਆਂ ਹੁੰਦੀਆਂ ਸੀਗੀਆਂ ਹਨਾ, ਤੇ ਵਿੱਚ ਨਾ ਕਾਫੀ ਜ਼ਿਆਦਾ ਹੋ ਜਾਂਦੀਆਂ ਹੁੰਦੀਆਂ ਸੀਗੀਆਂ। ਮੇਰੇ ਇਸ ਜਗ੍ਹਾ ਤੇ ਆਪਾਂ ਕਹਿ ਦਿੰਦੇ ਵੀ ਅੱਖ ਦੁਖਣੀ ਆ ਗਈ, ਵਿੱਚ ਫੁੰਸੀ ਹੋ ਗਈ ਹਨਾ। ਉਹ ਤਕਰੀਬਨ ਹਰ ਵਾਰੀ ਹੋ ਜਾਂਦਾ ਸੀਗਾ। ਇੱਕ ਵਾਰ ਤਾਂ ਨਾ ਐਡੀ ਵੱਡੀ ਹੋ ਗਈ ਤੇ ਉਹ ਠੀਕ ਹੀ ਨਾ, ਮਤਲਬ ਕਿ ਖਤਮ ਹੀ ਨਾ ਹੋਈ ਹੈਗੀ। ਡਾਕਟਰ ਨੂੰ ਵੀ ਦਿਖਾਇਆ, ਦਵਾਈ ਦਵਾਈ ਦਿੱਤੀ, ਕੋਈ ਫਰਕ ਨਾ ਪਿਆ। ਤੇ ਮੈਨੂੰ ਇਦਾਂ ਪਤਾ ਚੱਲਿਆ ਵੀ ਉੱਥੇ ਨਾ ਆਪਣੇ ਮਸਤੂਆਣਾ ਸਾਹਿਬ, ਕਿਉਂਕਿ ਜਾਂਦੇ ਸੀ, ਮੇਰੇ ਪੇਕਾ ਪਿੰਡ ਉੱਥੇ ਨਾਲ ਹੀ ਹੈਗਾ ਸੰਗਰੂਰ ਨਾ, ਤੇ ਉੱਥੇ ਨਾ ਜਾਂਦੇ ਹੁੰਦੇ ਸੀ, ਉੱਥੇ ਪੁੱਛਦੇ ਹੁੰਦੇ ਸੀ, ਦੇਖਿਆ ਸੀਗਾ ਵੀ ਉੱਥੇ ਨਮਕ ਤੇ ਝਾੜੂ ਬਹੁਤ ਚੜਾਏ ਜਾਂਦੇ ਆ ਨਾ। ਤੇ ਇਸੇ ਤਰੀਕੇ ਨਾਲ ਨਾ ਮੈਂ ਸੁੱਖ ਲਿਆ ਵੀ ਮੈਂ ਵੀ ਹਨਾ ਉੱਥੇ ਜਾ ਕੇ ਨਮਕ ਚੜਾ ਕੇ ਆਉਂਗੀ ਤੇ ਜਿਹੜੀ ਮੇਰੀ ਇਹ ਅੱਖਾਂ ਦੀਆਂ ਫੁੰਸੀਆਂ ਨੇ ਹਨਾ ਇਹ ਠੀਕ ਹੋ ਜਾਣ। ਤਾਂ ਤੁਸੀਂ ਯਕੀਨ ਮੰਨਿਓ, ਵਾ ਉਹੀ ਗੱਲ ਆ ਗਈ ਨਾ ਭਰੋਸੇ ਵਾਲੀ ਹਨਾ। ਕਹਿੰਦੇ ਜੇ ਆਪਾਂ ਪੱਥਰ ਤੇ ਵੀ, ਕਹਿੰਦੇ ਉੱਥੋਂ ਵੀ ਆਪਣੀ ਜਿਹੜੀ ਹੈ ਨਾ ਦੁੱਖ ਹੈ ਦੂਰ ਹੋ ਸਕਦਾ, ਸਵਾਹ ਦੀ ਚੁਟਕੀ ਵਾਲਾ ਕੰਮ ਹੁੰਦਾ ਹੈ ਹਨਾ। ਉਹ ਤਾਂ ਫੇਰ ਵੀ ਗੁਰੂ ਸਾਹਿਬ ਜੀ ਬਿਰਾਜਮਾਨ ਨੇ ਉੱਥੇ, ਤੇ ਵੀ ਬ੍ਰਹਮ ਗਿਆਨੀ ਬਾਬਾ ਅਤਰ ਸਿੰਘ ਜੀ ਨੇ ਇੰਨੀ ਤਪੱਸਿਆ ਕੀਤੀ ਹੈਗੀ ਹਨਾ ਉਸ ਸਥਾਨ ਤੇ, ਉੱਥੇ ਤਾਂ ਹੋਣਾ ਹੀ ਹੋਣਾ ਸੀਗਾ ਹਨਾ। ਤੇ ਮੈਂ ਜਦੋਂ ਅਰਦਾਸ ਕੀਤੀ ਤਾਂ ਮੇਰੀ ਜਿਹੜੀ ਉਹ ਫਿੰਸੀ ਸੀ ਨਾ, ਉਹ ਹੌਲੀ ਹੌਲੀ ਘਟਣੀ ਸ਼ੁਰੂ ਹੋ ਗਈ, ਘਟ ਕੇ ਉਹ ਬਿਲਕੁਲ ਖਤਮ ਹੋ ਗਈ ਹਨਾ। ਉਸ ਤੋਂ ਬਾਅਦ ਮੈਂ ਉੱਥੇ ਨਮਕ ਤੇ ਚੜਾ ਕੇ ਆਈ, ਝਾੜੂ ਤਾਂ ਮੈਂ ਨਹੀਂ ਚੜਾਇਆ, ਨਮਕ ਚੜਾ ਕੇ ਆਈ ਸੀਗੀ ਹਨਾ। ਤੇ ਮੇਰੇ ਨਾ ਫਿਰ ਭਰਾ ਦੇ ਹੋਣ ਲੱਗ ਗਈਆਂ। ਉਹ ਇਹ ਤਾਂ ਹੁਣ ਪੰਜ ਛੇ ਸਾਲ ਦੀ ਉਹ ਗੱਲ ਹੈਗੀ, ਜ਼ਿਆਦਾ ਪੁਰਾਣੀ ਨਹੀਂ ਹੈਗੀ। ਮੇਰੇ ਭਰਾ ਦੇ ਫਿੰਸੀਆਂ ਹੋਣ ਲੱਗ ਗਈਆਂ ਇਸ ਤਰੀਕੇ ਨਾਲ ਹੀ। ਆਪਣੇ ਸੰਗਰੂਰ ਸੋਢੀ ਡਾਕਟਰ ਆ, ਉਹਦੇ ਤੋਂ ਉਹਨੇ ਉਹਨੇ ਚਾਰ ਪੰਜ ਵਾਰੀ ਕਢਾਈਆਂ, ਹਰ ਸਾਲ ਹੋ ਜਾਇਆ ਕਰਨ, ਹਰ ਸਾਲ ਹੋ ਜਾਇਆ ਕਰਨ ਹਨਾ, ਥੋੜੀ ਜਿਹੀ ਦਬ ਜਾਇਆ ਕਰਨ, ਫਿਰ ਹੋ ਜਾਇਆ ਕਰਨ। ਤੇ ਉਹ ਉਹਨੂੰ ਮੈਂ ਕਿਹਾ, ਉਹਨੇ ਮੇਰੀ ਮੰਨੀ ਨਹੀਂ। ਉਹ ਇਦਾਂ ਹੀ ਥੋੜਾ ਜਿਹਾ ਮਜ਼ਾਕ ਹੀ ਜਿਸ ਸੁਭਾਅ ਚ ਮੈਨੂੰ ਕਹਿੰਦਾ ਕਹਿੰਦਾ ਲੈ ਆਇਆ ਥੋੜ੍ਹਾ ਹੋਊਗਾ ਹਨਾ, ਤੇ ਕਹਿੰਦਾ ਡਾਕਟਰ ਤੋਂ ਮੈਂ ਦਵਾਈ ਲੈ ਆਇਆ। ਤੇ ਮੈਂ ਇੱਥੇ ਬੈਠੀ ਬੈਠੀ ਨੇ ਅਰਦਾਸ ਕੀਤੀ ਆਪਣੇ ਸਹੁਰੇ ਘਰ ਹਨਾ ਵੀ ਵਾਹਿਗੁਰੂ ਜੀ ਮੇਰੇ ਭਰਾ ਦੀਆਂ ਇਹ ਅੱਖਾਂ ਨੇ ਜਿਹੜੀਆਂ ਇਹ ਠੀਕ ਹੋ ਜਾਣ, ਕਿਉਂਕਿ ਹਰ ਸਾਲ ਉਹ ਚੀਜ਼ ਕਰਾਉਣ ਨਾਲ ਕਈ ਵਾਰੀ ਉਹ ਕੈਂਸਰ ਦਾ ਰੂਪ ਵੀ ਧਾਰਨ ਕਰ ਲੈਂਦਾ, ਕਈ ਵਾਰੀ ਕੋਈ ਹੋਰ ਬਿਮਾਰੀ ਵੀ ਹੋ ਜਾਂਦੀ ਹੈਗੀ ਹਨਾ। ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੇਰਾ ਤਾਂ ਅਫਸਰ, ਡਾਕਟਰ, ਮਾਤਾ ਪਿਤਾ, ਭੈਣ ਭਰਾ ਹੈ ਹੀ ਉਹੀ ਹੈ ਨਾ, ਕਿਉਂਕਿ ਮੈਂ ਅੱਜ ਤੱਕ ਕਦੇ ਵੀ ਕਿਸੇ ਦਾ ਭਰੋਸਾ ਨਹੀਂ ਤੱਕਿਆ। ਜਦੋਂ ਦਾ ਮੇਰਾ ਵਿਆਹ ਹੋਇਆ ਹੈ ਨਾ, ਉਦੋਂ ਦਾ ਤਾਂ ਮੈਂ ਬਿਲਕੁਲ ਵੀ ਨਹੀਂ ਕਦੇ ਵੀ ਕਿਸੇ ਦਾ ਭਰੋਸਾ ਤੱਕਿਆ ਵੀ ਮੇਰੇ ਕੋਈ ਸਹਿ ਮਤਲਬ ਕਿ ਹੈਲਪ ਕਰੂਗਾ ਜਾਂ ਮੇਰੀ ਕੋਈ ਸਹਾਇਤਾ ਕਰੂਗਾ ਜਾਂ ਮੈਨੂੰ ਕੋਈ ਦੁੱਖ ਸੁੱਖ ਮੈਂ ਕਿਸੇ ਨੂੰ ਦੱਸਾਂ ਹਨਾ। ਮੈਂ ਕਦੇ ਵੀ ਆਪਦਾ ਕੋਈ ਦੁੱਖ ਸੁੱਖ ਕਿਸੇ ਨੂੰ ਨਹੀਂ ਦੱਸਿਆ ਹੈਗਾ ਹਨਾ। ਵੀ ਇਸੇ ਤਰੀਕੇ ਦੇ ਨਾਲ ਜਦੋਂ ਮੈਂ ਸੁੱਖਿਆ ਹਨਾ, ਥੋੜੇ ਕੁ ਦਿਨਾਂ ਬਾਅਦ ਨਾ ਮੇਰੇ ਵੀਰ ਦੀਆਂ ਉਹ ਜਿਹੜੀਆਂ ਫਿੰਸੀਆਂ ਸੀਗੀਆਂ ਉਹ ਘਟਣੀਆਂ ਸ਼ੁਰੂ ਹੋ ਗਈਆਂ ਤੇ ਬਿਲਕੁਲ ਖਤਮ ਹੋ ਗਈਆਂ ਹਨਾ। ਤੇ ਮੈਂ ਉਹਨੂੰ ਕਿਹਾ ਵੀ ਤੂੰ ਨਮਕ ਚੜਾਇਆ, ਉਹੀ ਮਜ਼ਾਕ ਦੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਛੋਟਾ ਮੈਥੋਂ ਨਾ ਥੋੜਾ ਜਿਹਾ ਮਜ਼ਾਕ ਹੀ ਆ ਵੀ ਸੁਭਾਅ ਜਿਹਾ ਉਹਦਾ। ਮੈਨੂੰ ਕਹਿੰਦਾ ਸੁੱਖਿਆ ਤਾਂ ਤੈਂ ਸੀ, ਕਹਿੰਦਾ ਤੂੰ ਚੜਾ ਕੇ ਆ ਹਨਾ। ਵੀ ਚਲੋ ਉਹ ਉਹਨੂੰ ਮੈਂ ਕਿਹਾ ਵੀ ਤੂੰ ਅਰਦਾਸ ਕਰਵਾ ਕੇ ਆ, ਨਾਲੇ ਤਾਂ ਗੁਰੂ ਘਰ ਜਾ ਕੇ ਨਾਲੇ ਇਹ ਕਰਕੇ ਆ, ਤੂੰ ਉਹਨੇ ਉਹ ਕੀਤਾ। ਦੇਖੋ ਇਹ ਸਾਡੇ ਨਾਲ ਖੁਦ ਬੀਤੀਆਂ ਹੋਈਆਂ ਨੇਗੀਆਂ ਹਨਾ। ਗੁਰੂ ਘਰ ਦੇ ਵਿੱਚੋਂ ਜਦੋਂ ਵੀ ਆਪਾਂ ਹਨਾ ਕੁਛ ਮੰਗਦੇ ਆ, ਬਰਕਤਾਂ ਆਪਾਂ ਨੂੰ ਹਰ ਇੱਕ ਝੋਲੀ ਪੈਂਦੀਆਂ ਨੇ, ਪਰ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਹਨਾ। ਇਸੇ ਤਰੀਕੇ ਨਾਲ ਮੇਰੇ ਮੰਮੀ ਦੇ ਹਨਾ ਰਸੌਲੀ ਹੋ ਗਈ ਸੀ, ਇੱਕ ਅਜਿਹੀ ਜਗ੍ਹਾ ਤੇ ਰਸੌਲੀ ਹੋ ਗਈ ਸੀ ਕਿ ਉਹਦਾ ਆਪਰੇਸ਼ਨ ਕਰਨਾ ਵੀ ਨਾਮੁਮਕਿਨ ਹੀ ਸੀਗਾ ਹਨਾ। ਚਲੋ ਡਾਕਟਰਾਂ ਵਾਸਤੇ ਕੁਝ ਵੀ ਨਾਮੁਮਕਿਨ ਤਾਂ ਨਹੀਂ ਹੁੰਦਾ, ਪਰ ਆਪਾਂ ਨੂੰ ਕਰਵਾਉਣਾ ਬਹੁਤ ਔਖਾ ਹੈਗਾ ਹਨਾ। ਤੇ ਮੇਰੇ ਮੰਮਾ, ਇਹ ਤਾਂ ਅੱਜ ਤੋਂ ਹਨਾ ਦਸ ਪੰਦਰਾਂ ਕੁ ਸਾਲ ਪਹਿਲਾਂ ਦੀ ਗੱਲ ਹੈਗੀ, ਤੇ ਉੱਥੇ ਇੱਕ ਮਹਾਂਪੁਰਸ਼ ਵੀ ਆਏ ਸੀਗੇ। ਪਹਿਲਾਂ ਬਹੁਤ ਮਹਾਂਪੁਰਸ਼ ਆਉਂਦੇ ਹੁੰਦੇ ਸੀਗੇ, ਹੁਣ ਤਾਂ ਉੱਥੇ ਨਹੀਂ ਆਏ ਕੋਈ। ਤੇ ਉਹ ਉਹਨਾਂ ਨੇ ਦੱਸਿਆ ਕਿ ਤੁਸੀਂ ਹਨਾ ਪੰਜ ਮੱਸਿਆ ਇੱਥੇ ਇਸ਼ਨਾਨ ਕਰ ਲਓ। ਦੇਖੋ ਇਹ ਬਹੁਤ ਹੈ, ਹੁਣ ਵੀ ਉੱਥੇ ਇਹੀ ਇਦਾਂ ਹੀ ਹੈ, ਜਦੋਂ ਵੀ ਹਨਾ ਕੋਈ ਸੁੱਖ ਕੇ ਉੱਥੇ ਮੱਸਿਆ ਇਸ਼ਨਾਨ ਕਰਦਾ ਤਾਂ ਉਹਦੀ ਹਰ ਇੱਕ ਮੁਰਾਦ ਪੂਰੀ ਹੁੰਦੀ ਹੈਗੀ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਵੀ ਕਈ ਭੈਣ ਭਰਾਵਾਂ ਨੇ ਮੈਨੂੰ ਪੁੱਛਿਆ ਸੀ ਵਿਆਹ ਬਾਰੇ ਹਨਾ, ਜਿਵੇਂ ਕਿ ਟਾਹਲੀਆਣਾ ਸਾਹਿਬ ਹਨਾ ਇੱਥੇ ਆਪਣੇ, ਉੱਥੇ ਵੀ ਬਹੁਤ ਸੁੱਖਾਂ ਵਾਰ ਆਉਂਦੀਆਂ ਨੇ ਜੋੜੇ। ਤੁਸੀਂ ਦੇਖਿਓ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਉੱਥੇ ਸੁੱਖ ਕੇ ਆਉਂਦੇ ਨੇ, ਉੱਥੇ ਬੂਟਾ ਹੀ ਲੱਗਦੇ ਨੇ ਹਨਾ, ਤਾਂ ਉੱਥੇ ਬਹੁਤ ਜ਼ਿਆਦਾ ਹਨਾ ਇਸ ਚੀਜ਼ ਦੀ ਬਰਕਤ ਹੁੰਦੀ ਹੈਗੀ। ਗੁਰੂ ਘਰ ਤਾਂ ਤੁਸੀਂ ਕਿਤੇ ਵੀ ਜਾ ਕੇ ਹਨਾ ਅਰਦਾਸ ਕਰੋਗੇ, ਜਦੋਂ ਤੁਹਾਡਾ ਸੀਸ ਝੁਕੇਗਾ ਤਾਂ ਵਾਹਿਗੁਰੂ ਜ਼ਰੂਰ ਤੁਹਾਡੀ ਅਰਦਾਸ ਨੂੰ ਹਨਾ ਕਬੂਲ ਕਰਨਗੇ। ਤੇ ਆ ਗਈ ਗੱਲ ਹੁਣ ਆਪਣੀ ਜਿਹੜੀ ਨਮਕ ਤੇ ਝਾੜੂ ਵਾਲੀ ਹਨਾ, ਵੀ ਦੇਖੋ ਹੁਣ ਬਹੁਤ ਮਾਤਰਾ ਦੇ ਵਿੱਚ ਆਪਾਂ ਚੜਾਉਣੇ ਆ। ਦੇਖੋ ਨਮਕ ਹੈ ਜਿਹੜਾ, ਮੈਂ ਪਹਿਲਾਂ ਵੀ ਦੱਸਿਆ ਵੀ ਉਹ ਆਪਣੇ ਘਰ ਦੀ ਜਿੰਨੀ ਵੀ ਨੈਗੇਟਿਵਿਟੀ ਆ ਉਹਨੂੰ ਦੂਰ ਕਰਨ ਵਾਸਤੇ ਹਨਾ, ਜਿਵੇਂ ਕਿ ਨਜ਼ਰ ਉਤਾਰਨ ਵਾਸਤੇ ਪਹਿਲਾਂ ਹਨਾ ਬਜ਼ੁਰਗ ਇਸ ਚੀਜ਼ ਨੂੰ ਵਰਤਦੇ ਹੁੰਦੇ ਸੀਗੇ ਹਨਾ। ਹੁਣ ਵੀ ਤੁਸੀਂ ਦੇਖਿਆ ਹੋਣਾ ਜਿਹੜੇ ਕਿ ਆਪਣੇ ਜੋਤਿਸ਼ ਵਿੱਦਿਆ ਉਹ ਕਰਦੇ ਆ ਜਾਂ ਕਾਰਡ ਵਾਲੇ ਹੁੰਦੇ ਆ ਹਨਾ, ਜਾਂ ਆਪਾਂ ਕਾਫੀ ਜ਼ਿਆਦਾ ਇਦਾਂ ਦੇ ਹਨਾ ਮਤਲਬ ਕਿ ਵਿੱਦਿਆ ਨੇਗੀਆਂ ਅੱਜ ਕੱਲ੍ਹ ਤਾਂ ਹਨਾ, ਉਹਨੂੰ ਨਾ ਗਲਾਸ ਦੇ ਵਿੱਚ ਨਮਕ ਨੂੰ ਪਾ ਕੇ ਵੀ ਉਹ ਕਾਫੀ ਜ਼ਿਆਦਾ ਉਪਾਅ ਕਰਦੇ ਆ ਹਨਾ। ਤੇ ਨਮਕ ਦੇ ਨਾਲ ਘਰ ਦੇ ਵਿੱਚੋਂ ਜਿੰਨਾ ਵੀ ਆਪਾਂ ਨੇ ਕੀਟਾਣੂ ਵਗੈਰਾ ਨੇ, ਆਪਾਂ ਕਹਿੰਦੇ ਨਮਕ ਪੋਚੇ ਵਾਲੇ ਪਾਣੀ ਦੇ ਵਿੱਚ ਥੋੜਾ ਜਿਹਾ ਨਮਕ ਪਾ ਕੇ ਤੁਸੀਂ ਹਨਾ ਪੋਚਾ ਲਗਾ ਦਿਓ, ਤਾਂ ਚਾਹੇ ਤੁਸੀਂ ਹਨਾ ਦੋ ਤਿੰਨ ਦਿਨ ਫਰਨੈਲ, ਲਾਈਜ਼ੋਲ ਵਗੈਰਾ ਕੁਝ ਵੀ ਨਾ ਵਰਤੋ, ਤੁਸੀਂ ਇਸ ਚੀਜ਼ ਨੂੰ ਵਰਤੀ ਜਾਓ ਤਾਂ ਤੁਹਾਡੇ ਘਰ ਦੇ ਵਿੱਚੋਂ ਜਿੰਨੇ ਵੀ ਕੀਟਾਣੂ ਨੇ, ਜਿੰਨੀਆਂ ਵੀ ਵਿਸ਼ੈਲੇ ਪਦਾਰਥ ਨੇ, ਜਿੰਨੀ ਵੀ ਨੈਗੇਟਿਵਿਟੀ ਆ ਉਹ ਖਤਮ ਹੋ ਜੂਗੀ ਹਨਾ। ਵੀ ਇਹ ਚੀਜ਼ ਹੁੰਦੀ ਹੈਗੀ ਨਮਕ ਦੇ ਨਾਲ, ਤਾਂ ਹੀ ਕਰਕੇ ਹਨਾ ਨਮਕ ਜ਼ਿਆਦਾਤਰ ਗੁਰੂ ਘਰਾਂ ਦੇ ਵਿੱਚ ਚੜਾਇਆ ਜਾਂਦਾ ਹੈਗਾ ਹਨਾ। ਕੋਈ ਵੀ ਜਿਵੇਂ ਕਿ ਆਪਣੇ ਰੋਗ ਦੇ ਨਿਮਿਤ ਕੋਈ ਸੁੱਖ ਲੈਂਦਾ, ਜਿਵੇਂ ਕਿ ਮੇਰੇ ਸਰੀਰ ਦੇ ਉੱਤੇ ਮੌਕੇ ਆ ਜਾਂ ਫਿੰਸੀਆਂ ਨੇਗੀਆਂ ਜਾਂ ਮੇਰੀ ਸਕਿਨ ਕੋਈ ਪ੍ਰੋਬਲਮ ਹੈਗੀ ਹਨਾ, ਇਸ ਚੀਜ਼ ਨੂੰ ਸੁੱਖ ਕੇ ਨਮਕ ਗੁਰੂ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਚੜਾਏ ਜਾਂਦੇ ਆ। ਤੇ ਦੂਸਰਾ ਆ ਗਿਆ ਝਾੜੂ ਹਨਾ। ਝਾੜੂ ਹੈ ਜਿਹੜਾ, ਉਹਦੇ ਨਾਲ ਵੀ ਆਪਾਂ ਆਪਣੇ ਘਰ ਦਾ ਹਨਾ ਜਿੰਨਾ ਵੀ ਕੂੜਾ, ਜਿੰਨਾ ਵੀ ਕਰਕਟ ਹੈ, ਦੇਖੋ ਆਪਾਂ ਬਾਹਰ ਕੱਢਦੇ ਹਾਂ, ਸਫਾਈ ਕਰਦੇ ਹਾਂ ਹਨਾ। ਇਸੇ ਤਰੀਕੇ ਦੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਘਰ ਦੇ ਵਿੱਚ ਹਨਾ ਜਿੰਨੀਆਂ ਵੀ ਮਾੜੀਆਂ ਸ਼ਕਤੀਆਂ ਨੇ, ਜਿੰਨੀਆਂ ਵੀ ਮਾੜੀ ਬਰਕਤ ਹੈ ਹਨਾ, ਅਕਸਰ ਆਪਾਂ ਕਹਿ ਦਿੰਦੇ ਹਾਂ ਨਾ ਵੀ ਸਾਡੇ ਘਰੇ ਕੋਈ ਹਨਾ ਅਜਿਹਾ ਮਾੜਾ ਕਰਮ ਹੈਗਾ ਜਿਹੜਾ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿਣ ਦਿੰਦਾ। ਸਾਡੇ ਘਰ ਦੇ ਵਿੱਚ ਹਨਾ ਅਸੀਂ ਕਮਾਉਂਦੇ ਬਹੁਤ ਆ, ਪਰ ਪਤਾ ਨਹੀਂ ਕਿਵੇਂ ਜਿਵੇਂ ਕਿ ਭੂਤਾਂ ਹੀ ਹਨਾ ਸਾਡੀ ਕਮਾਈ ਨੂੰ ਲੈ ਜਾਂਦੀਆਂ ਨੇ ਹਨਾ, ਕਮਾਈ ਜਾਂਦੇ ਆ ਪਰ ਬਚਦਾ ਕੁਛ ਨਹੀਂ ਹੈਗਾ, ਸਾਰੇ ਘਰ ਦੇ ਵਿੱਚ ਕਲੇਸ਼, ਲੜਾਈ ਝਗੜਾ ਇਹ ਖਤਮ ਹੀ ਨਹੀਂ ਹੁੰਦਾ। ਇਹਦਾ ਮੇਨ ਕਾਰਨ ਹੈ ਕਿ ਆਪਾਂ ਗੁਰੂ ਨਾਲੋਂ ਟੁੱਟ ਚੁੱਕੇ ਹਾਂ। ਦੇਖੋ ਮੈਂ ਇਹ ਨਹੀਂ ਕਹਿੰਦੀ ਵੀ ਹਨਾ ਨਮਕ ਝਾੜੂ ਰੱਖਣਾ ਕੋਈ ਹਨਾ ਮਰਿਆਦਾ ਹੈਗੀ ਕੋਈ ਕੁਝ ਵੀ, ਇਹ ਇੱਕ ਸਿਰਫ ਗੁਰੂ ਸਾਹਿਬ ਜੀ ਦੇ ਨਾਲ ਜੁੜਨ ਦਾ ਇੱਕ ਤਰੀਕਾ ਹੈ ਹਨਾ। ਆਪਾਂ ਕਹਿੰਦੇ ਹਾਂ ਵੀ ਹੁਣ ਕਿਤੇ ਹੋਰ ਜਾ ਕੇ ਮੜੀਆਂ ਮਸਾਣੀਆਂ ਤੇ ਜਾ ਕੇ ਵੀ ਆਪਾਂ ਇਹ ਸੁੱਖਾਂ ਸੁੱਖਦੇ ਹਾਂ ਹਨਾ, ਉਹਦੇ ਨਾਲੋਂ ਵਧੀਆ ਕਿ ਆਪਾਂ ਗੁਰੂ ਘਰ ਜਾਂਦੇ ਹਾਂ ਤੇ ਗੁਰੂ ਘਰ ਦੇਖੋ ਲੰਗਰ ਦੇ ਵਿੱਚ ਕੰਮ ਆ ਜਾਂਦੇ ਨੇ, ਜਿਹੜੇ ਝਾੜੂ ਨੇ ਉਹ ਸਫਾਈ ਦੇ ਕੰਮ ਆ ਜਾਂਦੇ ਆ ਹਨਾ, ਕਿਸੇ ਗਰੀਬ ਗਰੂਬੇ ਦੇ ਵੀ ਕੰਮ ਆ ਜਾਂਦੇ ਹੈਗੇ ਹਨਾ। ਇਸ ਤਰੀਕੇ ਦੇ ਨਾਲ ਇੱਕ ਮਰਿਆਦਾ ਸੀਗੀ ਜਿਵੇਂ ਕਿ ਵੀ ਇਧਰੋਂ ਤੋੜ ਕੇ ਹਨਾ ਆਪਣੇ ਗੁਰੂ ਘਰਾਂ, ਮੰਦਰਾਂ, ਮਸੀਤਾਂ ਦੇ ਨਾਲ ਜੋੜਨ ਦੀ ਹਨਾ।
ਤੇ ਇਹਦੇ ਵਿੱਚ ਕੋਈ ਗਲਤ ਨਹੀਂ ਹੁੰਦਾ, ਕਿਉਂਕਿ ਬਜ਼ੁਰਗ ਜੋ ਵੀ ਸਿਖਾਉਂਦੇ ਆ ਹਨਾ, ਉਹ ਆਪਣੇ ਜੀਵਨ ਸ਼ੈਲੀ ਦੇ ਵਿੱਚ ਉਹਨਾਂ ਨੇ ਹੰਢਾਇਆ ਹੁੰਦਾ, ਉਹੀ ਆਪਾਂ ਨੂੰ ਸਿਖਾਉਂਦੇ ਹੈਗੇ। ਇਸ ਤਰੀਕੇ ਦੇ ਨਾਲ ਜਿਵੇਂ ਕਿ ਹਨਾ ਅਕਸਰ ਤੁਸੀਂ ਬਹੁਤ ਸੁਣਿਆ ਹੋਣਾ ਕਿ ਆਪਾਂ ਨੂੰ ਸਵੇਰੇ ਆਪਣੇ ਮੇਨ ਗੇਟ ਦੇ ਉੱਪਰ ਹਨਾ ਝਾੜੂ ਜ਼ਰੂਰ ਲਗਾਉਣਾ ਚਾਹੀਦਾ। ਉਹ ਕਿਉਂ ਲਗਾਉਣਾ ਚਾਹੀਦਾ? ਕਿਉਂਕਿ ਦੇਖੋ, ਇੱਕ ਤਾਂ ਗੰਦਗੀ ਹੁੰਦੀ ਹੈ ਜਿਹੜੀ, ਉਹ ਸਾਫ਼ ਹੋ ਜਾਂਦੀ ਹੈ। ਦੂਸਰੀ ਜਿਹੜੀ ਆਪਣੇ ਹਨਾ ਹੁੰਦਾ ਵੀ ਜਿਵੇਂ ਬਸਦੇ ਘਰਾਂ ਦੇ ਵਿੱਚ ਸਫਾਈ ਬਹੁਤ ਜ਼ਰੂਰੀ ਹੁੰਦੀ ਹੈ ਹਨਾ। ਤੀਸਰੀ ਗੱਲ ਆ ਗਈ ਕਿ ਉਹੀ ਆਪਣੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ ਹਨਾ, ਉਹ ਦੂਰ ਹੁੰਦੀ ਹੈਗੀ। ਇਹਨਾਂ ਚੀਜ਼ਾਂ ਨੂੰ ਹਨਾ ਜ਼ਰੂਰ ਤੁਸੀਂ ਧਿਆਨ ਦੇ ਵਿੱਚ, ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇਦਾਂ ਦੀ ਪ੍ਰੋਬਲਮ ਹੈਗੀ ਹੈ ਨਾ ਸਕਿਨ ਦੀ, ਤਾਂ ਤੁਸੀਂ ਇਸ ਚੀਜ਼ ਨੂੰ ਕਰਕੇ ਵੀ ਦੇਖ ਸਕਦੇ ਹੋ, ਕਿਉਂਕਿ ਮੈਂ ਇਹ ਖੁਦ ਕੀਤਾ ਹੈ ਨਾ। ਤੇ ਇੱਕ ਮੇਰੀ ਨਨਾਣ ਸੀਗੀ ਹਨਾ, ਉਹਦੀ ਬੇਟੀ ਦੇ ਨਾ ਮੂੰਹ ਤੇ ਤੁਸੀਂ ਦੇਖਿਆ ਹੋਣਾ ਮੌਕੇ ਬਹੁਤ ਹੋ ਜਾਂਦੇ ਆ ਹਨਾ, ਬਰੀਕ ਬਰੀਕ ਹੱਥਾਂ ਦੇ ਵੀ ਕਈ ਭੈਣ ਭਰਾਵਾਂ ਦੇ ਹੋ ਜਾਂਦੇ ਆ ਹਨਾ। ਉਹ ਵੀ ਹਨਾ ਨਮਕ ਸੁੱਖਿਆ ਸੀ ਉਹਨਾਂ ਨੇ ਆਪਣੇ ਪਟਿਆਲੇ ਦੁਖਨਿਵਾਰਨ ਸਾਹਿਬ, ਤੇ ਉਹਦੇ ਵੀ ਦੇਖੋ ਹਨਾ ਬਿਲਕੁਲ ਉਹ ਸਾਫ਼ ਹੋ ਗਏ ਸੀ। ਬਹੁਤ ਦੂਰ ਦੂਰ ਤੋਂ ਵੀ ਉਹ ਦਵਾਈਆਂ ਲੈ ਆਏ ਸੀ। ਦੇਖੋ, ਇੱਕ ਬਹਾਨਾ ਬਣਦਾ। ਇਹ ਤਾਂ ਤੁਸੀਂ ਅਕਸਰ ਸੁਣਿਆ ਹੋਵੇਗਾ ਹਨਾ, ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਅਣਹੋਣੀ ਹੋ ਜਾਂਦੀ ਹੈ, ਕਹਿੰਦੇ ਚੜਾਵੇ ਤਾਪ ਲਿਜਾਵੇ ਆਪ ਹਨਾ। ਵਿੱਚ ਇੱਕ ਬਹਾਨਾ ਬਣਦਾ ਹੈ, ਗੁਰੂ ਸਾਹਿਬ ਜੀ ਹਨਾ ਸਾਹਮਣੇ ਨਹੀਂ ਆਉਂਦੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵੀ ਜਨਮ ਦੇਣ ਵਾਲੇ ਵੀ ਉਹੀ ਨੇ, ਲਿਜਾਣ ਵਾਲੇ ਵੀ ਉਹੀ ਨੇ। ਤੇ ਬਸ ਸਿਮਰਨ ਕਰੋ ਹਨਾ। ਤੇ ਮੇਨ ਗੱਲ ਇਹੀ ਹੈ ਕਿ ਜਦੋਂ ਵੀ ਆਪਣੇ ਘਰ ਦੇ ਵਿੱਚ ਆਪਾਂ ਨੂੰ ਕੋਈ ਦੁੱਖ ਤਕਲੀਫ ਆਉਂਦੀ ਹੈ ਹਨਾ, ਉਹਨੂੰ ਨਾ ਦੂਸਰੇ ਤੇ ਦੋਸ਼ ਮੜਨ ਨਾਲੋਂ, ਜਿਵੇਂ ਆਪਾਂ ਕਹਿੰਦੇ ਮੇਰਾ ਪਤੀ ਮਾੜਾ, ਮੇਰੀ ਪਤਨੀ ਮਾੜੀ ਹੈ, ਮੇਰੇ ਸੱਸ ਸਹੁਰੇ ਮਾੜੇ ਨੇ। ਦੇਖੋ, ਮਾੜਾ ਤਾਂ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਹਰ ਇੱਕ ਦੇ ਵਿੱਚ ਵਾਹਿਗੁਰੂ ਜੀ ਵਸਦੇ ਨੇ। ਤਾਂ ਤੁਸੀਂ ਉਸ ਨੂੰ ਠੀਕ ਕਿਵੇਂ ਕਰ ਸਕਦੇ ਹੋ? ਠੀਕ ਤੁਸੀਂ ਕਰ ਸਕਦੇ ਹੋ ਵਾਹਿਗੁਰੂ ਜੀ ਦਾ ਸਿਮਰਨ ਕਰਕੇ। ਦੇਖੋ, ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ ਹੈ ਨਾ ਕਿ ਜਦੋਂ ਕੋਈ ਵੀ ਹੈ ਨਾ, ਤੁਸੀਂ ਸਾਰੇ ਸਹਾਰੇ ਛੱਡ ਕੇ ਵਾਹਿਗੁਰੂ ਜੀ ਦਾ ਸਿਮਰਨ ਕਰੋਗੇ, ਵਾਹਿਗੁਰੂ ਜੀ ਤੇ ਹਨਾ ਡੋਰੀਆਂ ਛੱਡੋਗੇ, ਤਾਂ ਦੇਖਿਓ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਕਿਵੇਂ ਤੁਹਾਡੇ ਜਿਹੜੇ ਪੁੱਠੇ ਕਰਮ ਨੇ ਉਹ ਸਿੱਧੇ ਹੋਣ ਲੱਗ ਜਾਣਗੇ ਹਨਾ। ਪਰ ਵਿਸ਼ਵਾਸ ਦੀ ਗੱਲ ਹੈ ਕਿ ਥੋੜਾ ਸਮਾਂ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ ਹੋਣ ਵਾਸਤੇ ਹਨਾ। ਅਗਰ ਆਪਾਂ ਕਹੀਏ ਵੀ ਬੱਚੇ ਨੇ ਹਨਾ ਨੌਕਰੀ ਲੈਣੀ ਹੈ, ਪੜ੍ਹ ਕੇ ਉਹ ਕਰਨਾ, ਪਰ ਉਹਨੂੰ ਪੜ੍ਹਨਾ ਤਾਂ ਪੈਣਾ ਹੀ ਹੈ ਨਾ, ਸਟਾਰਟਿੰਗ ਤਾਂ ਕਰਨੀ ਪੈਣੀ ਹੈ। ਇਹ ਤਾਂ ਨਹੀਂ ਹੈਗਾ ਵੀ ਸਿੱਧੇ ਹੀ ਆਈਪੀਐਸ ਆਫੀਸਰ ਲੱਗ ਜਾਊਗਾ ਨਾ। ਤੇ ਕਈ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਦੁਖੀ ਬਹੁਤ ਹਾਂ, ਅਸੀਂ ਕੀ ਕਰੀਏ, ਇਦਾਂ ਕਰੀਏ ਹਨਾ। ਦੇਖੋ, ਦੁੱਖ ਸੁੱਖ ਹਰੇਕ ਦੀ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ। ਜੇ ਆਪਾਂ ਦੁੱਖਾਂ ਤੋਂ ਹਨਾ ਡਰ ਕੇ ਸਭ ਕੁਝ ਛੱਡ ਦਾਂਗੇ, ਤਾਂ ਸੁੱਖਾਂ ਦੇ ਵਿੱਚ ਵੀ ਆਪਾਂ ਵਾਹਿਗੁਰੂ ਨੂੰ ਕਿੱਥੇ ਯਾਦ ਕਰਦੇ ਹਾਂ ਹਨਾ। ਕਹਿੰਦੇ ਜੇ ਆਪਾਂ ਲੋੜ ਪਈ ਤੋਂ ਜਦੋਂ ਸਿਮਰਦੇ ਆ ਨਾ, ਉਹਨੂੰ ਕਹਿੰਦੇ ਹਰ ਟਾਈਮ ਸਿਮਰ, ਕਹਿੰਦੇ ਉਹ ਤੈਨੂੰ ਦੁੱਖ ਆਉਣ ਹੀ ਨਹੀਂ ਦੇਣਾ, ਜੇ ਆਉਂਦੇ ਵੀ ਨੇ ਤਾਂ ਉਹਨਾਂ ਨੂੰ ਹਨਾ ਸੂਲੀ ਤੋਂ ਸੂਲ ਬਣਾ ਕੇ ਕੱਟਣ ਦੀ ਸਮਰੱਥਾ ਰੱਖਦਾ ਹੈਗਾ। ਤੇ ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ, ਕਿਉਂਕਿ ਅਕਸਰ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਹੁੰਦੀ ਹੈ ਚੀਜ਼ ਹਨਾ, ਕਿ ਆਪਾਂ ਨੂੰ ਵੀ ਪਤਾ ਹੋਵੇ ਹਨਾ। ਜਿਹੜਾ ਵੀ ਮੈਨੂੰ ਪਤਾ ਸੀ ਉਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈਗਾ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਕੱਲ ਮੈਂ ਇੱਕ ਹਨਾ ਵਜਨ ਘਟਾਉਣ ਵਾਲੀ ਵੀਡੀਓ ਪਾਈ ਹੈਗੀ, ਉਹ ਬਹੁਤ ਹੀ ਬੈਨੀਫਿਟ ਹੈਗੀ ਹਨਾ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਮਤਲਬ ਕਿ ਦੂਸਰੀ ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਸੀ, ਉਹਨਾਂ ਤੋਂ ਕਈ ਵਾਰੀ ਗਰਮੈਸ਼ ਹੋ ਰਹੀ ਹੈ ਉਹ ਚੀਜ਼ਾਂ ਤੋਂ ਹਨਾ, ਜਿਵੇਂ ਕਿ ਸੇਬ ਦੇ ਸਿਰਕੇ ਨਾਲ ਤੇਜ਼ਾਬ ਵੀ ਬਣ ਰਿਹਾ ਕਈ ਦੇ, ਤਾਂ ਜਿਹੜੀ ਮੈਂ ਕੱਲ ਵੀਡੀਓ ਪਾਈ ਆ ਉਹ ਉਸ ਤੋਂ ਵੀ ਜ਼ਿਆਦਾ ਹਨਾ ਬੈਨੀਫਿਟ ਹੈਗੀ। ਤਾਂ ਵੀਡੀਓ ਚੰਗੀ ਲੱਗੂਗੀ ਤਾਂ ਜ਼ਰੂਰ ਤੁਸੀਂ ਲਾਈਕ ਕਰਨਾ ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।